ਪਰ ਉਹ 2-4 ਸੈਕਿੰਡ ਦੀ ਗੱਲ। ਕਹਿੰਦੇ ਨੇ ਉਸ ਸਮੇਂ ਸਾਰੇ ਹੀ ਜਾਗਦੇ ਨੇ। ਇਸ ਵਾਸਤੇ ਹਰ ਬੰਦਾ ਪਸ਼ਚਾਤਾਪ ਦੇ ਚ ਮਰਦਾ ਹੈ। ਦਿਸ ਪੈਂਦਾ ਜ਼ਿੰਦਗੀ ਅਜਾਈਂ ਚਲੀ ਗਈ, ਜੀਵਨ ਅਜਾਈਂ ਚਲਾ ਗਿਆ। ਇੱਕ ਆਲਮ ਕਹਿੰਦਾ ਹੈ, न देखने की तरह हमने जिंदगी देखी, चिराग बुझने लगा तो रोशनी देखी। ਜ਼ਿੰਦਗੀ ਦਾ ਦੀਵਾ ਅੱਜ ਬੁਝਣ ਲੱਗਿਆ ਤੇ ਪਤਾ ਚੱਲਿਆ ਬੁਝਣ ਲੱਗਿਆ, ਪਹਿਲੇ ਖਿਆਲ ਹੀ ਨਹੀਂ ਆਇਆ। ਮਰਨ ਲੱਗਿਆ ਕਰੀਬਨ ਕਰੀਬਨ ਸਾਰੇ ਸੁਚੇਤ ਆਉਂਦੇ ਨੇ ਔਰ ਗਰਭ ਕਾਲ ਵਿੱਚ ਸਾਰੇ ਬ੍ਰਹਮ ਗਿਆਨੀ ਹੈ, ਸਾਰਿਆਂ ਦਾ ਮਨ ਇਕਾਗਰ ਹੁੰਦਾ ਹੈ। ਪਹਿਲੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਵਾਸ, ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਗਰਭ ਕਾਲ ਦੀ ਅਵਸਥਾ 'ਚ ਹਰ ਮਨੁੱਖ ਯੋਗੀ ਹੈ, ਸੁਰਤ ਜੁੜੀ ਹੋਈ ਹੈ, ਇਕਾਗਰਤਾ। ਇਸ ਵਾਸਤੇ ਧਾਰਮਿਕ ਮਨੋਵਿਗਿਆਨੀ ਕਹਿੰਦੇ ਨੇ, ਜੇ ਪਰਮ ਰਸ ਦਾ, ਇਕਾਗਰਤਾ ਦਾ ਰਸ ਜਿਹੜਾ ਹੈ, ਅਗਰ ਇਸ ਦਾ ਅਨੁਭਵ ਨਹੀਂ ਹੈ ਤਾਂ ਜੀਵਨ ਭਰ ਮਨੁੱਖ ਦੀ ਮੰਗ ਕਿਉਂ ਹੁੰਦੀ ਹੈ? ਮੰਗ ਇਸ ਵਾਸਤੇ ਦੇਖ ਚੁੱਕਿਆ ਹੈ। ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਹੈ ਕਿਸ ਦੀ? ਪਰਮ ਧਨ ਦੀ। ਐਸਾ ਧਨ ਜੋ ਵੱਧਦਾ ਜਾਏ, ਕਦੀ ਘਟੇ ਨਾ, ਉਸ ਪਰਮ ਧਨ ਦਾ ਨਾਂ ਹੀ ਪਰਮਾਤਮਾ ਹੈ। ਮਨੁੱਖ ਨੂੰ ਚਾਹੀਦਾ ਹੈ ਐਸਾ ਜੀਵਨ ਜਿਸ ਵਿੱਚ ਕਦੀ ਮੌਤ ਨਾ ਆਵੇ, ਉਸ ਪਰਮ ਜੀਵਨ ਦਾ ਨਾਮ ਹੀ ਹੈ ਪਰਮਾਤਮਾ। ਮਨੁੱਖ ਨੂੰ ਐਸਾ ਰਸ ਚਾਹੀਦਾ ਜੋ ਕਦੀ ਬੇਰਸੀ ਵਿੱਚ ਨਾ ਬਦਲੇ, ਉਸ ਮਹਾਰਸ ਦਾ ਨਾਂ ਹੀ ਹੈ ਪਰਮਾਤਮਾ। ਮਨੁੱਖ ਨੂੰ ਐਸੀ ਤਾਕਤ ਚਾਹੀਦੀ ਹੈ ਜੋ ਕਦੀ ਕਮਜ਼ੋਰੀ ਵਿੱਚ ਨਾ ਬਦਲੇ, ਉਸ ਮਹਾਸ਼ਕਤੀ ਦਾ ਨਾਮ ਹੀ ਹੈ ਪਰਮਾਤਮਾ। ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਹੈ ਕਿਉਂਕਿ ਦੇਖ ਚੁੱਕਿਆ ਹੈ। ਕਿੱਥੇ ਦੇਖ ਚੁੱਕਿਆ ਹੈ? ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ। ਇਹ ਗਰਭ ਕਾਲ ਵਿੱਚ ਤਪੀਸ਼ਵਰ ਸੀ, ਜੋਗੀਸ਼ਵਰ ਸੀ। ਮਰਨ ਲੱਗਿਆਂ ਵੀ ਜੋਗੀ ਹੋ ਜਾਂਦਾ ਹੈ, ਮੌਤ ਦੀ ਸੱਟ ਨਾਲ ਜਾਗਦਾ ਹੈ। ਵਿਚਕਾਰ ਜਿਤਨਾ ਜੀਵਨ ਹੈ, 50 ਸਾਲ ਦਾ, 60 ਸਾਲ, 70, 80 ਦਾ, ਅਚੇਤ ਜਾਗਤ ਸੋਇਆ ਜਨਮ ਗਵਾਇਆ। ਜ਼ਿੰਦਗੀ ਸਾਰੀ ਅਚੇਤਪਣੇ 'ਚ ਬਤੀਤ ਹੁੰਦੀ ਹੈ। ਇਸ ਵਾਸਤੇ ਗਰਭ ਕਾਲ ਵਿੱਚ ਜੋ ਦੇਖ ਚੁੱਕਿਆ, ਜੀਵਨ ਭਰ ਉਸ ਦੀ ਅੰਦਰ ਪਿਆਸ ਰਹਿੰਦੀ ਹੈ, ਪਰਮ ਸ਼ਕਤੀ ਦੀ ਪਿਆਸ, ਪਰਮ ਜੀਵਨ ਦੀ ਪਿਆਸ, ਐਸਾ ਜੀਵਨ ਜਿਸ ਦੇ ਚ ਮੌਤ ਨਾ ਹੋਵੇ, ਐਸਾ ਧਨ ਜੋ ਵੱਧਦਾ ਹੀ ਜਾਏ, ਕਦੀ ਘਟੇ ਨਾ, ਐਸੀ ਸ਼ਕਤੀ ਜੋ ਕਦੀ ਕਮਜ਼ੋਰੀ ਵਿੱਚ ਨਾ ਬਦਲੇ।
ਐਸਾ ਰਸ ਜੋ ਕਦੀ ਬੇਰਸ ਨਾ ਹੋਏ, ਪ੍ਰਾਣਾਂ ਵਿੱਚ ਪਿਆਸ ਹੈ, ਦੇਖ ਚੁੱਕੇ ਹੈ। ਔਰ ਮਰਦੇ ਦਮ ਪਸ਼ਚਾਤਾਪ ਹੈ, ਜੀਵਨ ਇਤਨਾ ਮਿਲਿਆ ਸੀ ਪਰਮ ਰਸ ਦੀ ਪ੍ਰਾਪਤੀ ਵਾਸਤੇ ਤੇ ਗਿਆ, ਅਜਾਈਂ ਚਲਾ ਗਿਆ। ਨਾ ਦੇਖਣੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ, ਚਰਾਗ ਬੁਝਨੇ ਲਗਾ ਤੋ ਰੋਸ਼ਨੀ ਦੇਖੀ। ਉਸ ਸਮੇਂ ਚੰਗੇ ਚੰਗੇ ਲੋਕ ਜਾਗ ਪੈਂਦੇ ਨੇ। ਕਹੋ ਕਬੀਰ ਤਬੈ ਨਰ ਜਾਗੇ, ਜਮ ਕਾ ਡੰਡ ਮੂੰਡ ਮੇਰਾ। ਇਧਰ ਮੌਤ ਦਾ ਸੋਟਾ ਸਿਰ ਦੇ ਚ ਵੱਜਿਆ ਤੇ ਜਾਗਿਆ, ਪਰ ਉਸ ਤੋਂ ਹੁਣ ਲਾਭ ਉਠਾ ਸਕੇ ਸਮਾਂ ਕੋਈ ਨਹੀਂ, ਵਕਤ ਕੋਈ ਨਹੀਂ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਭਇ। ਦੱਸ ਤੇ ਸਹੀ, ਤੂੰ ਸੁਚੇਤ ਹੋ ਗਿਆ, ਤੈਨੂੰ ਨੀਂਦ ਨਹੀਂ ਵਿਆਪੀ, ਤੂੰ ਅਚੇਤ ਨਹੀਂ ਹੈ, ਸੁਚੇਤ ਹੈ। ਅਚੇਤ ਮਨੁੱਖ ਦੀ ਪਹਿਚਾਣ ਮੋਹ ਵਿੱਚ ਗਰਸਿਆ ਹੋਵੇਗਾ, ਲੋਭ ਵਿੱਚ ਗਰਸਿਆ ਹੋਵੇਗਾ। ਹੰਕਾਰੀ ਮਨੁੱਖ ਅਚੇਤ ਹੈ, ਲੋਭੀ ਮਨੁੱਖ ਅਚੇਤ ਹੈ। ਔਰ ਇਸੇ ਤਰੀਕੇ ਨਾਲ ਅਤਿਅੰਤ ਕ੍ਰੋਧੀ ਮਨੁੱਖ ਅਚੇਤ ਹੈ, ਇਹ ਨੀਂਦ ਵਿੱਚ ਨੇ। ਸਾਹਿਬ ਕਹਿੰਦੇ ਤੇਰਾ ਮੋਹ ਟੁੱਟ ਗਿਆ, ਵਿਕਾਰ ਟੁੱਟ ਗਏ ਨੇ, ਤੇਰੀ ਸਾਰੀ ਦੀ ਸਾਰੀ ਮੈਲ ਜਾਂਦੀ ਰਹੀ, ਤੇਰੇ ਤੇ ਬਖਸ਼ਿਸ਼ ਕਿਸ ਤਰ੍ਹਾਂ ਹੋ ਗਈ ਹੈ? ਨੀਂਦ ਖੁੱਲ ਗਈ ਤੇਰੀ। ਜੈਸੇ ਮਹਾਰਾਜ ਕਹਿੰਦੇ ਨੇ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੇ। ਪਤਾ ਨਹੀਂ ਕਿਤਨੇ ਜਨਮਾਂ ਤੋਂ ਜੀਵਨ ਚੇਤਨਾ ਸੁੱਤੀ ਹੋਈ ਸੀ, ਬਖਸ਼ਿਸ਼ ਹੋ ਗਈ, ਜਾਗ ਪਈ। ਤੋ ਸਾਹਿਬ ਕਹਿੰਦੇ ਨੇ ਕਿਹੜੀ ਬਖਸ਼ਿਸ਼ ਹੋਈ ਤੇਰੇ ਤੇ? ਫਿਰ ਅਗਾਂਹ ਕਹਿੰਦੇ ਨੇ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਓ ਬੂਟ ਰਹਿਓ ਰੀ। ਜਿਸ ਤ੍ਰਿਸ਼ਨਾ ਦੀ ਅਗਨੀ ਨੇ ਗੁਲਿਸਤਾਨ ਦੇ ਗੁਲਿਸਤਾਨ ਸਾੜ ਕੇ ਸੁਆਹ ਕਰ ਦਿੱਤੇ ਨੇ, ਬਾਗਾਂ ਦੇ ਬਾਗ ਰਾਖ ਹੋ ਗਏ ਨੇ, ਕੁਛ ਵੀ ਨਹੀਂ ਹੈ। ਤੂੰ ਹਰਾ ਭਰਾ ਕਿਸ ਤਰ੍ਹਾਂ ਰਹਿ ਗਿਆ? ਤੈਨੂੰ ਫੁੱਲ ਵੀ ਲੱਗੇ, ਤੈਨੂੰ ਫਲ ਵੀ ਲੱਗੇ, ਤੈਨੂੰ ਗਿਆਨ ਦੇ ਫੁੱਲ ਵੀ ਲੱਗੇ, ਤੈਨੂੰ ਨਾਮ ਦਾ ਫਲ ਵੀ ਲੱਗਿਆ, ਤੇਰੇ ਕੋਲ ਸਬਰ ਸ਼ਾਂਤੀ ਦੀ ਹਰਿਆਵਲ ਵੀ ਹੈ। ਦੱਸ ਤੇ ਸਹੀ, ਇਤਨੀ ਅੱਗ ਦੇ ਵਿੱਚ ਤੂੰ ਹਰਾ ਭਰਾ ਕਿਸ ਤਰ੍ਹਾਂ ਰਹਿ ਗਿਆ? ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਬਾਗਾਂ ਦੇ ਬਾਗ ਜਲ ਕੇ ਖਾਕ ਹੋ ਗਏ ਨੇ।
ਮਨੁੱਖਤਾ ਦੇ ਬਗੀਚੇ ਜਲ ਕੇ ਰਾਖ ਹੋ ਗਏ ਨੇ, ਪਰਿਵਾਰਾਂ ਦੇ ਪਰਿਵਾਰ, ਕੌਮਾਂ ਦੀਆਂ ਕੌਮਾਂ, ਦੇਸ਼ਾਂ ਦੇ ਦੇਸ਼, ਸਭ ਜਲ ਕੇ ਖਾਕ। ਗੁਲਿਸਤਾਂ ਸਾਰੇ ਉਜੜੇ ਹੋਏ। ਕੋਈ ਹਰਿਓ ਬੂਟ ਰਹਿਓਰੀ, ਕੋਈ ਇੱਕ ਅੱਧ ਹਰਾ ਭਰਾ ਬੂਟਾ ਦਿਖਾਈ ਦੇ ਰਿਹਾ, ਫੁੱਲ ਵੀ ਲੱਗੇ ਨੇ, ਫਲ ਵੀ ਲੱਗੇ ਨੇ, ਹਰਿਆਵਲ ਵੀ ਹੈ। ਤੋ ਸਾਹਿਬ ਕਹਿੰਦੇ ਤੇਰੇ ਤੇ ਕਿਹੜੀ ਬਖਸ਼ਿਸ਼ ਹੋ ਗਈ ਇਤਨੀ ਅੱਗ ਵਿੱਚ ਭਾਂਬੜ ਪਏ ਬਲਦੇ ਨੇ, ਤੂੰ ਹਰਾ ਭਰਾ। ਅੱਗ ਨੇ ਤੈਨੂੰ ਜਲਾਇਆ ਨਹੀਂ, ਮੋਹ ਦੀ ਨੀਂਦ ਤੈਨੂੰ ਆਈ ਨਹੀਂ, ਵਾਸ਼ਨਾ, ਕ੍ਰੋਧ, ਲੋਭ, ਹੰਕਾਰ ਨੇ ਤੈਨੂੰ ਅਚੇਤ ਨਹੀਂ ਕੀਤਾ। ਕੌਣ ਅਨਗਰਿਓ ਭਇਓਰੀ। ਫਿਰ ਅੱਗੇ ਮੇਰੇ ਪਾਤਸ਼ਾਹ ਕਹਿੰਦੇ ਨੇ, ਕਾਜਰ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਰਹਿੰਦਾ ਕੱਜਲ ਦੀ ਕੋਠੜੀ ਵਿੱਚ ਹੈ, ਕੱਪੜੇ ਤੇਰੇ ਕਾਲੇ ਨਹੀਂ ਹੋਏ, ਨਿਰਮਲ ਬਰਨ ਕਹਿੰਦੇ ਨੇ ਬਸਤਰ, ਨਿਰਮਲ ਬਰਨ ਬਨਿਓਰੀ, ਕੱਪੜੇ ਤੇਰੇ ਨਿਰਮਲ ਸਾਫ਼ ਤੇ ਸੁਥਰੇ, ਦਾਗੀ ਨਹੀਂ ਨੇ। ਕੱਜਲ ਦੀ ਕੋਠੜੀ 'ਚ ਬੈਠਦਾ, ਕੱਜਲ ਦੀ ਕੋਠੜੀ 'ਚ ਹੈ, ਚੱਲਦਾ ਕੱਚੜ ਦੀ ਕੋਠੜੀ ਦੇ 'ਚ ਹੈ, ਜਿੱਥੇ ਕਾਲਖ ਪਈ ਵਰਸਦੀ ਹੈ, ਪਰ ਤੇਰੇ ਕੱਪੜੇ ਬੜੇ ਨਿਰਮਲ। ਦੱਸ ਤੇ ਸਹੀ। ਹਕੀਕਤ ਹੈ, ਮਨੁੱਖ ਜਿਸ ਦਿਨ ਸੰਸਾਰ ਤੇ ਆਉਂਦਾ ਹੈ, ਕੁਛ ਦਿਨ ਬਿਲਕੁਲ ਨਿਰਮਲ ਹੁੰਦਾ ਹੈ, ਪਾਵਨ ਹੁੰਦਾ ਹੈ, ਬਿਲਕੁਲ ਪਵਿੱਤਰ ਹੁੰਦਾ ਹੈ। ਸਹਿਜੇ ਸਹਿਜੇ ਮੋਹ ਜਾਗਦਾ ਹੈ, ਫਿਰ ਸਹਿਜੇ ਸਹਿਜੇ ਹੰਕਾਰ ਜਾਗਦਾ ਹੈ। ਜਿਤਨਾ ਹੰਕਾਰ ਜਾਗਦਾ ਹੈ ਉਤਨੀ ਇਸ ਦੀ ਚੇਤਨਾ ਸੋ ਜਾਂਦੀ ਹੈ। ਜਿਤਨਾ ਲੋਭ ਜਾਗਦਾ ਹੈ ਉਤਨਾ ਇਹ ਅਚੇਤ ਹੋ ਜਾਂਦਾ ਹੈ। ਜਿਤਨਾ ਮੋਹ ਜਾਗਦਾ ਹੈ ਉਤਨਾ ਪ੍ਰੇਮ ਸੋ ਜਾਂਦਾ ਹੈ। ਜਿਤਨਾ ਹੰਕਾਰ ਜਾਗਦਾ ਹੈ ਉਤਨੀ ਨਿਰਮਾਣਤਾ ਸੋ ਜਾਂਦੀ ਹੈ। ਜਿਤਨਾ ਲੋਭ ਜਾਗਦਾ ਹੈ ਉਤਨੀ ਇਮਾਨਦਾਰੀ ਸੋ ਜਾਂਦੀ ਹੈ। ਔਰ ਜਿਤਨੀ ਮਨੁੱਖ ਦੇ ਅੰਦਰ ਵਾਸ਼ਨਾ ਜਾਗਦੀ ਹੈ, ਸੀਲ ਤੇ ਸੰਜਮ ਉਤਨਾ ਹੀ ਸੋ ਜਾਂਦਾ ਹੈ। ਜਿਤਨਾ ਕ੍ਰੋਧ ਜਾਗ ਪੈਂਦਾ ਹੈ, ਦਇਆ ਉਤਨੀ ਸੋ ਜਾਂਦੀ ਹੈ। ਉਸ ਮਨੁੱਖ ਦੇ ਅੰਦਰ ਦਇਆ ਕੀਤੀ ਉੱਤੇ ਸੁੱਤੀ ਪਈ ਹੈ, ਕ੍ਰੋਧ ਜਾਗਿਆ ਹੋਇਆ ਹੈ, ਹੰਕਾਰ ਜਾਗਿਆ ਹੈ ਤੇ ਨਿਰਮਾਣਤਾ ਸੁੱਤੀ ਪਈ ਹੈ। ਸਹਿਜੇ ਸਹਿਜੇ ਘੁੱਪ ਨਿੰਦਰਾ ਛਾ ਜਾਂਦੀ ਹੈ। ਇਹ ਤੇ ਕਦੀ ਕਦਾਈ ਜੋ ਗਰਭ ਕਾਲ ਦੀ ਅਵਸਥਾ ਸੀ ਇਕਾਗਰਤਾ ਦੀ ਤੇ ਜਾਗਰਤੀ ਦੀ, ਹੁਕਮ ਪਿਆ ਗਰਵਾਸ ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਕਸਮ ਸੇ ਤੀ ਅਰਦਾਸ। ਉਥੇ ਬੰਦਗੀ 'ਚ ਸੀ, ਇਕਾਗਰਤਾ ਦੇ ਸੀ, ਅਰਦਾਸ ਦੇ ਸੀ। ਜੀਵਨ ਦੇ ਚ ਮਨੁੱਖ ਅਰਦਾਸ ਦੇ ਚ ਨਹੀਂ ਆਉਂਦਾ, ਬੰਦਗੀ ਚ ਨਹੀਂ ਆਉਂਦਾ, ਪ੍ਰਾਰਥਨਾ ਦੇ ਚ ਨਹੀਂ ਆਉਂਦਾ। ਇਹ ਤੇ ਕਦੀ ਕਦਾਈ ਅਗਰ ਕੋਈ ਹੋਰ ਹੈ ਐਸਾ ਤਾਂ ਜੀਵਨ ਸਫਲ ਹੋ ਗਿਆ, ਸੰਸਾਰ ਤੇ ਆਇਆ ਸਫਲ ਹੋਇਆ, ਔਰ ਉਸ ਨੂੰ ਅਸੀਂ ਕਹਿ ਸਕਦੇ ਹਾਂ ਜਾਗਿਆ ਹੋਇਆ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਆਇਆ ਤੇ ਮਨੁੱਖ ਸੁਚੇਤ ਔਰ ਪਵਿੱਤਰ, ਪਰ ਜਿਸ ਦਿਨ ਰੁਖਸਤ ਹੁੰਦਾ ਹੈ ਅਪਵਿੱਤਰ, ਬਹੁਤ ਮੈਲਾ, ਅਤਿਅੰਤ ਮੈਲਾ। ਭਗਤ ਕਬੀਰ ਜੀ ਦੀ ਗੱਦੀ ਤੇ ਬੈਠੇ ਸਨ ਭਗਤ ਧਨੀ ਰਾਮ, ਜਿਨ੍ਹਾਂ ਨੇ ਮੱਧ ਭਾਰਤ ਤੇ ਮਹਾਰਾਸ਼ਟਰ ਦੇ ਵਿੱਚ ਕਬੀਰ ਪੰਥ ਦਾ ਪ੍ਰਚਾਰ ਕੀਤਾ। ਉਹਨਾਂ ਨੇ ਕਬੀਰ ਦੇ ਨਾਂ ਤੇ ਕੁਝ ਬਾਣੀ ਵੀ ਉਚਾਰਨ ਕੀਤੀ ਹੈ। ਇਹ ਗੱਲ ਵੱਖਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਬਾਣੀ ਦਰਜ ਹੈ ਉਹ ਤੇ ਕਬੀਰ ਦੀ ਹੈ, ਪਰ ਬੀਜਕ ਨਾਮਕ ਜਿਹੜਾ ਗ੍ਰੰਥ ਹੈ ਕਬੀਰ ਪੰਥੀਆਂ ਦਾ, ਉਸ ਦੇ ਵਿੱਚ ਧਨੀ ਰਾਮ ਦੇ ਬੋਲ ਵੀ ਹਨ ਕਬੀਰ ਦੇ ਨਾਂ ਤੇ। ਕਬੀਰ ਪੰਥ ਨੂੰ ਜਿਹੜਾ ਭਾਰਤ ਦੇ ਥੋੜਾ ਬਹੁਤ ਫੈਲਾਇਆ ਉਹ ਧਨੀ ਰਾਮ ਨੇ ਫੈਲਾਇਆ। ਕਬੀਰ ਦੇ ਨਾਂ ਤੇ ਉਸਨੇ ਬਾਣੀ ਉਚਾਰਨ ਕੀਤੀ। ਉਸ ਦਾ ਇੱਕ ਬੋਲ ਬੜਾ ਕੀਮਤੀ ਹੈ, ਤੁਹਾਡੇ ਸਾਹਮਣੇ ਮੈਂ ਰੱਖਾਂ। ਉਹ ਕਹਿੰਦਾ, ਬੜੇ ਯਤਨ ਸੇ ਓਢੀ ਕਮਰੀਆ, ਜਿਉਂ ਕੀ ਤਿਉਂ ਧਰ ਦੀਨ ਚਦਰੀਆ। ਏ ਪ੍ਰਭੂ, ਜ਼ਿੰਦਗੀ ਦੀ ਚਾਦਰ ਤੂੰ ਜਿਵੇਂ ਮੈਨੂੰ ਦਿੱਤੀ ਸੀ, ਐ ਲੈ ਮੈਂ ਉਸ ਤਰ੍ਹਾਂ ਹੀ ਤੇਰੇ ਕਦਮਾਂ ਵਿੱਚ ਰੱਖ ਦਿੱਤੀ ਹੈ, ਉਸੇ ਤਰ੍ਹਾਂ ਹੀ ਦਾਗੀ ਨਹੀਂ ਹੋਣ ਦਿੱਤੀ ਤੇ ਕਿਧਰੋਂ ਮੈਂ ਫਾੜੀ ਵੀ ਨਹੀਂ ਹੈ, ਮੈਂ ਫਟਣ ਵੀ ਨਹੀਂ ਦਿੱਤੀ, ਮੈਂ ਦਾਗੀ ਵੀ ਨਹੀਂ ਹੋਣ ਦਿੱਤੀ। ਐ ਸੰਭਾਲ, ਜਿਸ ਤਰ੍ਹਾਂ ਤੂੰ ਮੈਨੂੰ ਇਹ ਚਾਦਰ ਦਿੱਤੀ ਸੀ, ਲੈ ਲੈ। ਯਕੀਨ ਜਾਣੋ, ਮਨੁੱਖ ਦਾ ਜਨਮ ਆਉਂਦਾ ਹੈ, ਸੰਸਾਰ ਤੇ ਆਉਂਦਾ ਹੈ, ਪਾਵਨ ਪਵਿੱਤਰ, ਜਾਂਦਾ ਹੈ ਬੜਾ ਮੈਲਾ ਹੋ ਕੇ। ਦਾਗ ਦੋਸ ਮੋ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਧਨੀ ਰਾਮ ਕਹਿੰਦੇ ਨੇ, ਜਿਸ ਤਰ੍ਹਾਂ ਤੂੰ ਭੇਜਿਆ ਸੀ ਉਸ ਤਰ੍ਹਾਂ ਹੀ ਵਾਪਸ ਆਇਆ। ਜਿਵੇਂ ਜ਼ਿੰਦਗੀ ਦੀ ਤੂੰ ਚਾਦਰ ਮੈਨੂੰ ਦਿੱਤੀ ਸੀ, ਇਹ ਉਸੇ ਤਰ੍ਹਾਂ ਹੀ ਹੈ, ਦਾਗੀ ਨਹੀਂ ਹੋਣ ਦਿੱਤੀ, ਮੈਂ ਫਾੜੀ ਵੀ ਨਹੀਂ ਹੈ ਕਿਧਰੋਂ, ਮੇਰੇ ਤੇ ਕੋਈ ਦਾਗ ਵੀ ਨਹੀਂ ਹੈ। ਕਬੂਲ ਕਰ ਲੈ, ਪ੍ਰਵਾਨ ਕਰ ਲੈ, ਜੈਸੇ ਭੇਜਿਆ ਸੀ, ਜਿਸ ਤਰ੍ਹਾਂ ਦੀ ਦਿੱਤੀ ਸੀ ਚਾਦਰ, ਐ ਲੈ। ਪਰ ਮੈਂ ਅਰਜ਼ ਕਰਾਂ, ਅਗਰ ਇਸ ਚਾਦਰ ਨੂੰ ਆਪਣਾ ਮਨ ਮੰਨ ਲਈਏ ਤੇ ਇਹਦੇ ਤੇ ਇਤਨੀ ਮੈਲ ਹੈ, ਇਤਨੀ ਮੈਲ ਹੈ, ਮੈਲ ਦਿਖਾਈ ਦਿੰਦੀ ਹੈ, ਚਾਦਰ ਤੇ ਦਿਖਾਈ ਨਹੀਂ ਦਿੰਦੀ। ਲੋਭ ਦਿਖਾਈ ਦਿੰਦਾ ਹੈ, ਮਨੁੱਖ ਨਹੀਂ ਦਿਖਾਈ ਦਿੰਦਾ।
ਸਬਰ ਸੰਤੋਖ ਦਿਖਾਈ ਦੇਵੇ ਤੇ ਮਨੁੱਖ ਦਿਖਾਈ ਦਿੰਦਾ ਹੈ, ਲੋਭ ਦਿਖਾਈ ਦੇਵੇ ਤਾਂ ਸ਼ੈਤਾਨ ਦਿਖਾਈ ਦਿੰਦਾ, ਮੈਲ ਦਿਖਾਈ ਦਿੰਦੀ। ਨਿਰਮਾਣਤਾ ਵਿਨਮਰਤਾ ਦਿਖਾਈ ਦੇਵੇ ਤਾਂ ਬੰਦਾ ਦਿਖਾਈ ਦਿੰਦਾ, ਹੰਕਾਰ ਦਿਖਾਈ ਦੇਵੇ ਤਾਂ ਮੈਲ ਦਿਖਾਈ ਦਿੰਦੀ, ਮੋਹ ਦਿਖਾਈ ਦਿੰਦਾ ਹੈ, ਕ੍ਰੋਧ ਦਿਖਾਈ ਦਿੰਦਾ ਹੈ, ਵਾਸਨਾ ਦਿਖਾਈ ਦਿੰਦੀ ਹੈ। ਇਤਨੀ ਮੈਲ, ਇਤਨੀ ਮੈਲ। ਜਿਤਨਾ ਅਚੇਤ ਮਨੁੱਖ ਹੋਵੇਗਾ ਉਤਨਾ ਮੈਲ, ਔਰ ਜਿਤਨਾ ਜਾਗਦਾ ਜਾਏਗਾ ਮੈਲ ਧੁਲਦੀ ਜਾਏਗੀ, ਮੈਲ ਹਟਦੀ ਜਾਏਗੀ। ਤੂੰ ਕਿਵੇਂ ਜਾਗੇ? ਇਹ ਸੁੱਤਾ ਹੋਇਆ ਮਨੁੱਖ ਕਿਵੇਂ ਜਾਗੇ? ਮਨੁੱਖ ਕੋਲ 10% ਜਾਗਰਤੀ ਹੈ, ਇਹ 90% ਸੁੱਤਾ ਹੋਇਆ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਪੱਥਰ ਪੂਰਾ ਸੁੱਤਾ ਹੋਇਆ ਹੈ, ਬਨਸਪਤੀ 2-3% ਜਾਗੀ ਹੈ, ਪਸ਼ੂ 5% ਜਾਗੇ ਨੇ, ਮਨੁੱਖ ਵੱਧ ਤੋਂ ਵੱਧ 10%, 90% ਇਹ ਸੁੱਤਾ ਹੋਇਆ ਹੈ। ਇਹ ਜਿਤਨਾ ਜਾਗਿਆ ਹੋਇਆ ਹੈ ਉਸ ਦੀ ਵਰਤੋਂ ਕਰ ਲਵੇ। ਕਿਸ ਤਰ੍ਹਾਂ ਕਰ ਲੈ ਵਰਤੋਂ? ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਦਾ ਜਪ ਕਰੇ, ਬਸ ਇਤਨੀ ਤਾਕਤ ਨਾਲ ਜਿਤਨਾ ਇਹ ਜਾਗੇ। ਵਾਹਿਗੁਰੂ ਵਾਹਿਗੁਰੂ ਦਾ ਜਪ ਔਰ ਮਨ ਸੁਣੇ। ਅਗਰ ਇਹ 10-20 ਮਿੰਟ ਰੋਜ਼ ਕਰਨ ਦੇ ਸਫਲ ਹੋਇਆ ਤਾਂ ਇਹਦੇ ਨਾਲ ਕੀ ਹੋਵੇਗਾ? ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਸਹਿਜੇ ਸਹਿਜੇ ਸੁੱਤਾ ਮਨ ਜਾਗੇਗਾ। ਔਰ ਸ਼ੁਰੂ ਸ਼ੁਰੂ ਚ ਕਠਿਨਾਈ ਬਹੁਤ ਹੋਵੇਗੀ, ਕਿਉਂਕਿ ਮਨੁੱਖ ਤੇ ਸੁੱਤਾ ਹੋਇਆ ਅਚੇਤ ਹੈ। ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰਦੀ ਰਹੇਗੀ, ਮਨ ਨਹੀਂ ਸੁਣੇਗਾ ਕਿਉਂਕਿ ਮਨ ਤੇ ਸੁੱਤਾ ਹੋਇਆ। ਪਰ ਜਿਤਨਾ ਜਾਗਿਆ ਹੋਇਆ ਉਤਨਾ ਤੇ ਸੁਣਨ ਦੀ ਕੋਸ਼ਿਸ਼ ਕਰੇ ਤਾਂ ਜਾਗਰਤੀ ਵਧੇਗੀ। ਇਹਦੇ ਉੱਤੇ ਮੈਂ ਇੱਕ ਉਦਾਹਰਣ ਦਿੰਦਾ, ਉਹਨਾਂ ਤੇ ਗੱਲ ਸਪਸ਼ਟ ਹੋ ਜਾਏਗੀ। ਰਾਤ ਨੂੰ ਇੱਕ ਮਨੁੱਖ ਨੇ ਆਪਣੇ ਪਿੰਡ ਤੋਂ ਦੂਸਰੇ ਪਿੰਡ ਜਾਣਾ ਹੈ, ਰਾਤ ਦਾ ਵਕਤ ਤੇ ਪੁਰਾਣਾ ਜ਼ਮਾਨਾ। ਘਰ ਵਾਲੀ ਨੇ ਲਾਲਟੈਨ ਦੇ ਦਿੱਤਾ, ਆਖਿਆ ਰੋਸ਼ਨੀ ਚ ਜਾਓ, ਅੰਧੇਰੀ ਹੈ ਰਾਤ, ਪੁਰਾਣਾ ਜ਼ਮਾਨਾ। ਲਾਲਟੈਨ ਹੱਥ ਦੇ ਚ ਰੱਖ ਕੇ ਤੇ ਘਰ ਦੇ ਬੂਹੇ ਤੇ ਹੀ ਬੈਠ ਗਿਆ, ਚੱਲਦਾ ਨਹੀਂ, ਸੋਚਾਂ 'ਚ। ਤੇ ਘਰ ਵਾਲੀ ਕਹਿੰਦੀ ਤੁਸੀਂ ਬਹੁਤ ਜ਼ਰੂਰੀ ਪਹੁੰਚਣਾ ਸੀ, ਗੱਲ ਕੀ ਹੈ, ਬੈਠ ਗਏ, ਚੱਲਦੇ ਨਹੀਂ, ਮੈਂ ਤੁਹਾਨੂੰ ਲਾਲਟੈਨ ਵੀ ਦੇ ਦਿੱਤੀ ਹੈ। ਪਤਾ ਕੀ ਕਹਿੰਦਾ? ਲਾਲਟੈਨ ਜਿਹੜੀ ਤੂੰ ਦਿੱਤੀ ਹੈ ਨਾ, ਇਹਦੀ ਰੋਸ਼ਨੀ ਸਿਰਫ 2 ਗਜ਼ ਅੱਗੇ ਜਾਂਦੀ ਹੈ ਬਸ, ਤੇ ਮੈਂ ਜਿਸ ਪਿੰਡ ਦੇ ਵਿੱਚ ਜਾਣਾ ਹੈ 5 ਮੀਲ ਹੈ, ਰੋਸ਼ਨੀ 2 ਗਜ਼ ਹੈ, ਸਫ਼ਰ ਮੇਰਾ 5 ਮੀਲ ਹੈ। 2 ਗਜ਼ ਦੀ ਰੋਸ਼ਨੀ ਨਾਲ ਮੈਂ 5 ਮੀਲ ਅੰਧੇਰੇ ਦਾ ਸਫ਼ਰ ਕਿਸ ਤਰ੍ਹਾਂ ਤੈਅ ਕਰਾਂ?
ਘਰ ਵਾਲੀ ਹੱਸ ਪਈ, ਕਹਿਣ ਲੱਗੇ ਰੋਸ਼ਨੀ ਇਸ ਵਾਸਤੇ ਰੁਕ ਪਈ ਹੈ, ਤੁਸੀਂ ਰੁਕੇ ਹੋ, ਬੈਠੇ ਹੋ, ਜੇ ਤੁਸੀਂ ਚੱਲ ਪਾਓ ਤੇ ਰੋਸ਼ਨੀ ਵੀ ਚੱਲ ਪਏਗੀ, ਤੁਹਾਡੇ ਨਾਲ ਚੱਲ ਪਏਗੀ। ਲਾਲਟੈਨ ਤੁਹਾਡੇ ਹੱਥ 'ਚ ਹੋਵੇ, ਰੋਸ਼ਨੀ ਵੀ ਚੱਲ ਪਏਗੀ। ਅਗਰ ਤੁਸੀਂ ਚਲੋ, ਯਕੀਨ ਜਾਣੋ ਮਨੁੱਖ ਜਪਣਾ ਆਰੰਭ ਕਰ ਦੇਵੇ, ਜਪ ਨੇ ਆਪਣੇ ਆਪ ਹੀ ਰੋਸ਼ਨੀ ਬਣਾਈ ਜਾਣੀ ਹੈ, ਰਸਤਾ ਬਣਾਈ ਜਾਣਾ। ਅਗਰ ਮਨੁੱਖ ਜਪਣਾ ਆਰੰਭ ਕਰ ਦੇਵੇ, ਮਨ ਆਪਣਾ ਬਣਾ ਲਓ, ਜਪ ਨੇ ਹੀ ਰਸਤਾ ਬਣਾ ਦੇਣਾ, ਹੋਰ ਕਿਸੇ ਨੇ ਰਸਤਾ ਨਹੀਂ ਬਣਾਉਣਾ। ਜਪਿਆ ਜਪਾਇਆ ਨਾਮ ਦੁਨੀਆ ਦਾ ਕੋਈ ਅਵਤਾਰ ਵੀ ਨਹੀਂ ਦੇ ਸਕਦਾ, ਕਿਸੇ ਨੇ ਦੇਣਾ ਤੁਹਾਨੂੰ, ਨਹੀਂ ਤੇ ਇੱਕੋ ਹੀ ਅਵਤਾਰ ਕਾਫੀ ਸੀ। ਬਸ 20 ਮਿੰਟ ਬੈਠ ਕੇ ਜਪਣਾ ਆਰੰਭ ਕਰੋ, ਇਸ ਨੇ ਹੀ ਰਸਤਾ ਬਣਾ ਦੇਣਾ ਹੈ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ, ਜਪੋ ਉਸ ਜਾਗਦੀ ਜੋਤ ਨੂੰ ਤਾਂ ਕਿ ਸੁੱਤਾ ਹੋਇਆ ਮਨ ਜਾਗ ਸਕੇ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੇ। ਜਾਗਿਆ ਹੋਇਆ ਖਾਲਸਾ ਹੈ, ਸੁੱਤਾ ਹੋਇਆ ਮਲੀਨ ਹੈ, ਸੁੱਤਾ ਹੋਇਆ ਅਚੇਤ ਹੈ, ਸੁਚੇਤ ਹੀ ਖਾਲਸਾ ਹੈ। ਔਰ ਖਾਲਸਾ ਹੋਣ ਦਾ ਢੰਗ ਮੇਰੇ ਪਾਤਸ਼ਾਹ ਦੱਸਦੇ ਨੇ, ਜਾਗਦੀ ਜੋਤ ਦਾ ਜਪ, ਉਸ ਜਪ ਦੀਆਂ ਜਿਹੜੀਆਂ ਅਵਸਥਾਵਾਂ ਨੇ ਮੈਂ ਕੱਲ ਅਰਜ਼ ਕਰਾਂਗਾ, ਔਰ ਇਸ ਤੋਂ ਬਾਅਦ ਕੁਝ ਹੋਰ ਪ੍ਰਕਰਨ, ਤਾਂ ਕਿ ਇਹਨਾਂ ਕੁਝ ਦਿਨਾਂ ਦੀ ਹਾਜ਼ਰੀ ਵਿੱਚ ਧਰਮ ਦੇ ਬਹੁਤ ਪਹਿਲੂਆਂ ਦੀ ਸਾਨੂੰ ਵਾਕਫੀਅਤ ਹੋ ਸਕੇ, ਸੂਝ ਹੋ ਸਕੇ। ਜਿਤਨੇ ਅਸੀਂ ਜਾਗੇ ਹੋਏ ਹਾਂ, ਬਸ ਇਸੇ ਤੋਂ ਹੀ ਕੰਮ ਲਈਏ। ਇਹ ਮੈਂ ਅਰਜ਼ ਕਰਾਂ, ਦੁਨੀਆ ਦੇ ਜਿਤਨੇ ਭਗਤ ਹੋਏ ਨੇ, ਸੰਤ ਹੋਏ ਨੇ, ਬੜੇ ਬੜੇ ਰਿਸ਼ੀ ਮੁਨੀ ਹੋਏ ਨੇ, ਉਹਨਾਂ ਨੇ ਥੋੜੀ ਜਿਹੀ ਰੋਸ਼ਨੀ ਦੀ ਵਰਤੋਂ ਕੀਤੀ ਤੇ ਪੂਰਨ ਰੋਸ਼ਨ ਹੋ ਗਏ। ਇਹ ਥੋੜੀ ਜਿਹੀ ਜਾਗਰਤੀ ਨੂੰ ਵਰਤ ਕੇ ਉਹ ਪੂਰਨ ਸੁਚੇਤ ਹੋ ਗਏ ਤੇ ਪੂਰਨ ਪ੍ਰਮਾਤਮਾ ਉਹਨਾਂ ਦੇ ਅੰਦਰ ਪ੍ਰਗਟ ਹੋ ਗਿਆ। ਬਾਕੀ ਇਸ ਸੰਬੰਧੀ ਵਿਚਾਰ।